ਲੈ ਵੀ ਬਾਬੇ।
ਹਾਂਜੀ।
ਮੇਰਾ ਯਾਰ ਇੱਕ ਨਾ ਮਨ ਬਣ ਗਿਆ।
ਦੱਸ, ਕੀ ਬਣ ਗਿਆ ਮਨ ਤੇਰਾ?
ਵੀ ਜੱਟ ਕੋਲੇ ਜਦੋਂ 2 ਰੁਪਈਏ ਹੋਣ, ਹੁੰਦੇ ਤਾਂ 2 ਕੁ ਰੁਪਈਏ ਆਪਣੇ ਕੋਲੇ, ਬਾਹਲੇ ਤਾਂ ਹੁੰਦੇ ਨਹੀਂ।
ਬਾਹਲੇ ਤਾਂ ਕਿੱਥੇ ਹੁੰਦੇ ਨੇ ਯਾਰ।
ਤੇ ਉਦੋਂ ਮੰਨ ਲਾ ਵੀ ਜਿਹੜਾ ਬਾਣੀਆ ਹੁੰਦਾ ਹੈ, ਹਾਂ, ਉਹਦਾ ਦੁਕਾਨ ਕਰੂਗਾ।
ਦੁਕਾਨ ਕਰੇਗਾ।
ਦੁਕਾਨ ਕਰਕੇ ਉਹਦਾ ਪਹਿਲਾ ਮਕਸਦ ਹੁੰਦਾ ਹੈ ਵੀ ਰੇਤਾ ਅੰਦਰ ਨਾ ਆਵੇ। ਦੁਕਾਨ ਕਰ ਲਈ, ਮੂਹਰੇ ਸ਼ੀਸ਼ਾ ਲਾ ਲਿਆ। ਅੱਛਾ। ਛੋਟਾ ਏਸੀ ਲਾ ਲਿਆ।
ਛੋਟਾ ਏਸੀ ਲਾ।
2, 2.5, 3 ਲੱਖ ਦੀ ਦੁਕਾਨ, ਚੱਲ 3 ਕੁ ਲੱਖ ਦਾ ਮਾਲ ਲਾ ਲਾ ਵਿੱਚ।
ਮਾਲ ਲਾ ਲਾ।
5-7 ਹਜ਼ਾਰ ਰੁਪਈਆ, 10,000 ਰੁਪਈਆ ਕਿਰਾਇਆ ਲਾ ਲਾ ਮਹੀਨੇ ਦਾ। 3 ਕੁ ਲੱਖ ਦੇ ਮਾਲ ਚ ਉਹ ਲਾ ਕੇ, ਇਨਵੈਸਟਮੈਂਟ ਕਰਕੇ।
ਇਨਵੈਸਟਮੈਂਟ ਕਰਕੇ।
ਤੇ ਰੇਤੇ ਤੋਂ ਉਹ ਕੰਧ ਕੱਢ ਦਿੰਦਾ ਹੈ।
ਹਾਂ, ਕੱਢ ਦਿੰਦਾ।
ਠੰਡੇ ਥਾਂ ਰਹਿੰਦਾ ਹੈ।
ਨਜ਼ਾਰੇ ਲੈਂਦਾ।
ਨਜ਼ਾਰੇ ਲੈਂਦਾ ਨਾ।
ਹਾਂ।
ਤੇ ਜਦੋਂ ਆਵਦੇ ਕੋਲ ਜੱਟ ਕੋਲੇ ਰੁਪਈਆ, ਉਦੋਂ ਜੱਟ ਰੇਤੇ ਕੰਨੀ ਭੱਜਦਾ ਹੈ।
ਰੇਤੇ ਕੰਨੀ ਭੱਜਦਾ।
ਹੁਣ ਮੇਰੇ ਕੋਲੇ ਇੰਨੇ ਕੁ ਹੈਗੇ ਆ।
ਹਾਂ।
ਠੀਕ ਹੈ, ਤੇ ਮੇਰਾ ਇਰਾਦਾ ਹੈਗਾ ਵੀ ਮੈਂ ਹੁਣ ਵੀ ਮੈਂ ਜੋ ਜੱਟ ਹੈ, ਜ਼ਿਮੀਂਦਾਰ ਹੈ, ਵੀ ਮੈਂ ਰੇਤੇ ਕੰਨੀ ਭੱਜੂ ਹਨਾ।
ਹਾਂ।
ਜਾਂ ਤਾਂ ਮੈਂ ਕੰਪਿਊਟਰ ਕਰਾਹਾ ਲਊਂਗਾ। ਹਾਂ। ਉਹ ਤੇ ਵੀ ਧੌਣ ਤੇ ਰੇਤਾ ਹੀ ਪੈਣਾ ਹੈ।
ਵੀ ਕੁਆਂਟਲ ਮਿੱਟੀ ਖਾਵਾਂਗੇ ਆਪਾਂ।
ਖਾਵਾਂਗੇ, ਹਨਾ।
ਹਨਾ।
ਤੇ ਫਿਰ ਉਹ ਐਂ ਨਹੀਂ ਹੋਏ ਦੀ ਮੰਨ ਲਾ ਰਿਸ਼ਤੇਦਾਰ ਚ ਜਾਂ ਕੋਈ ਹੋਰ ਹੋਇਆ ਵੀ ਸਾਡੇ ਰਿਸ਼ਤੇਦਾਰ ਕੋਲੇ ਬਈ ਕੰਪਿਊਟਰ ਕਰਾਹਾ ਤਾਂ ਸਾਡੇ ਰਿਸ਼ਤੇਦਾਰ ਕੋਲੇ ਆ ਵੀ।
ਹਾਂ।
400 ਘੰਟਾ ਚਲਾ ਦਿੰਦਾ ਹੈ।
400 ਚਲਾਤਾ।
ਤੇ 1100 ਰੁਪਈਆ ਬਈ ਘੰਟੇ ਦਾ ਲੈਂਦਾ ਹੈ। ਸਿੱਧਾ ਹਿਸਾਬ ਲਾ ਲਾ, ਮੇਰੇ ਵਰਗਾ 4 ਲੱਖ ਹੋ ਗਿਆ ਯਾਰ।
4 ਲੱਖ ਰੁਪਈਆ ਕਮਾ ਲਿਆ ਮੁੰਡੇ ਨੇ ਕਹਿੰਦਾ।
ਤੇ 3 ਕੁ ਲੀਟਰ ਤੇਲ ਲਾ ਲਾ ਘੰਟੇ ਦਾ ਐਵਰੇਜ ਹੀ।
3 ਕੁ ਲੀਟਰ ਪਾ ਲਓ ਐਵਰੇਜ।
ਹਾਂ, 1200 ਲੀਟਰ ਤੇਲ ਹੋ ਗਿਆ।
ਹਾਂ।
ਲੱਖ ਕੁ ਦਾ ਤੇਲ ਲਾ ਲਾ।
ਲੱਖ ਕੁ ਦਾ ਤੇਲ ਲਾ ਲਾ, ਅਗਲਾ ਕਹਿੰਦਾ 3 ਕੁ ਲੱਖ ਰੁਪਈਆ ਜੇਬ 'ਚ ਪਾ ਲਿਆ।
15 ਕੁ ਦਿਨਾਂ 'ਚ, ਹਨਾ?
15 ਕੁ ਦਿਨਾਂ 'ਚ 3 ਕੁ ਲੱਖ ਕਮਾ ਲਿਆ।
ਆਹੀ ਹਾਲ ਤੂੜੀ ਵਾਲੀ ਮਸ਼ੀਨ ਦਾ ਨਾ।
ਹਾਂ।
ਵੱਡੀ ਵਾਲੀ ਤਾਂ ਆਪਣੇ ਕੋਲ ਇੰਨੇ ਰੁਪਈਏ ਹੈ ਨਹੀਂ ਵੀ ਵੱਡੀ ਵਾਲੀ। ਹੁਣ ਮਿਲ ਤਾਂ ਆਧਾਰ ਕਾਰਡ ਤੇ ਵੀ ਜਾਂਦੀ ਹੈ।
ਹਾਂ,
ਅੱਜ ਕੱਲ੍ਹ ਟ੍ਰੈਂਡ ਚੱਲੀ ਜਾਂਦਾ ਆਧਾਰ ਕਾਰਡ ਹਾਂ, ਵੀ ਯਾਰ ਆਧਾਰ ਕਾਰਡ ਤੇ ਮਸ਼ੀਨ ਲਿਆ ਕੇ, ਹਨਾ।
ਚੱਲੀ ਜਾਂਦਾ, ਸਹੀ ਗੱਲ ਹੈ। ਤੂੜੀ ਵਾਲੀ ਵੀ।
ਤੂੜੀ ਵਾਲੀ ਦਾ ਮੈਨੂੰ ਦੱਸ ਯਾਰ, ਮੈਂ ਤੈਨੂੰ ਇੱਕ ਵਾਰੀ ਫੋਨ ਕੀਤਾ ਸੀ, ਤੂੰ ਕਹਿੰਦਾ ਮੈਂ ਤੂੜੀ ਵਾਲੀ ਤਿਆਰ ਕਰੀ ਜਾਂਦਾ।
ਹਾਂ, ਹਾਂ।
ਤੇ ਤੂੰ ਦੱਸ ਫਿਰ ਵੀ ਕਿਵੇਂ ਭਰ ਗਿਆ ਝੋਲਾ?
ਮੈਂ ਤੈਨੂੰ ਦੱਸਦਾ, ਟਰਾਲੀਆਂ ਤੇ ਤੂੰ ਪੁੱਛ ਹੀ ਨਾ ਕਿੰਨੀਆਂ ਬਣੀਆਂ, ਠੀਕ ਹੈ?
ਪੁੱਛ।
ਫਿਰ ਮੈਂ ਤੈਨੂੰ ਦੱਸਦਾ ਬਈ ਰੋਟੀ ਪਾਣੀ ਦਾ।
ਕਿਵੇਂ ਹੈ?
ਰੋਟੀ ਪਾਣੀ ਮੈਂ ਨਾ ਕੋਈ ਘਰ ਇਹੋ ਜਿਹਾ ਹੈ ਹੀ ਨਹੀਂ ਜਿਹਦੀ ਟੌਪ ਦੀ ਨਾ ਆਈ ਹੋਵੇ।
ਮੈਂ ਪਨੀਰ ਪਨੂਰ?
ਪਨੀਰ ਤੂੰ ਛੱਡ, ਛੋਲਿਆਂ ਤੇ ਬਿਨਾਂ ਤੈਨੂੰ ਰੋਟੀ ਨਹੀਂ ਆਉਣੀ ਯਾਰ। ਮੈਂ ਤੈਨੂੰ ਦੱਸਦਾ।
ਹਾਂ।
ਵੀ ਆਪਾਂ ਗਏ ਤੂੜੀ ਵਾਲੇ ਤੇ, ਇੱਕ ਡਰਾਈਵਰ ਇੱਕ ਆਪਾਂ ਨਾਲ ਹੈ।
ਹਾਂ।
ਸ਼ਾਮ ਦਾ ਵੇਲਾ, ਅਗਲੇ ਦੀ ਯਾਰ ਰੀਝ ਨਾਲ ਤੂੜੀ ਚੱਕਿਆ ਮੁੱਢੀ ਲਾ ਕੇ। ਅਗਲਾ ਕਹਿੰਦਾ ਮੇਰੇ ਕਹਿੰਦਾ ਪੰਡ ਨਹੀਂ ਬਚਣੀ ਚਾਹੀਦੀ, ਆਪਾਂ ਮੁੱਢੀ ਲਾ ਤਾ ਆਪਾਂ ਆਖਿਆ।
ਅੱਛਾ।
ਠੀਕ ਹੈ। ਤੇ ਸ਼ਾਮ ਨੂੰ ਭੁੱਖ ਲੱਗੀ ਹੋਈ ਹੈ, ਅਸੀਂ ਆਖਿਆ ਕੀ ਲਿਆਉਣ ਲੱਗਾ ਫਿਰ ਸਬਜ਼ੀ? ਕਹਿੰਦਾ ਛੋਲਿਆਂ ਦੀ ਸਬਜ਼ੀ ਹੈ। ਮੈਂ ਕਿਹਾ ਲੈ ਵੀ ਸਵਾਦ ਹੀ ਆ ਗਿਆ, ਮੈਂ ਕਿਹਾ ਰੋਟੀ ਦਾ ਤਾਂ ਮੈਂ ਕਿਹਾ ਮੁੱਲ ਹੀ ਮੁੜ ਗਿਆ ਵੀ ਅੱਜ ਸਵੇਰ ਦਾ। ਤੇ ਤੂੰ ਪੁੱਛੇਗਾ ਨਾ ਵੀ ਸਬਜ਼ੀ ਚ ਆਇਆ ਕੀ?
ਕੀ ਆਇਆ?
ਬਈ ਛੇ ਛੋਲੇ ਤੇ 16 ਆਲੂ ਆਏ ਵਿੱਚ।
ਛੇ ਛੋਲੇ ਤੇ 16 ਆਲੂ।
ਹਾਂ।
ਛੋਲੇ ਤਾਂ ਫਿਰ ਤੂੰ ਚੁੰਡੀ ਮਾਰ ਕੇ ਭਾਲੇ ਹੋਣਗੇ।
ਉਹ ਹੋਰ ਹੈ, ਮੈਂ ਐਂ ਕਰਕੇ ਲੱਭਾਂ, ਮੈਂ ਕਿਹਾ ਛੋਲਿਆਂ ਦੀ ਸਬਜ਼ੀ ਸੀ।
ਅੱਛਾ।
ਆਹ ਹੈ ਆਲੂ ਨੇ ਨਿਰੇ।
ਹਾਂ।
ਫਿਰ ਅਗਲੇ ਘਰ ਦੇ ਭਰਾਵਾ ਅਗਲੇ ਦਿਨ।
ਹਾਂ।
ਬੜੇ ਰੀਝਾਂ ਨਾਲ, ਉਦਣ ਵੀ ਬੜੇ ਰੀਝਾਂ ਨਾਲ ਕੰਮ ਕੀਤਾ। ਬਈ ਰੋਟੀ ਖੁਣੋ ਤਾਂ ਨਾ ਨਾਸ ਹੀ ਵੱਜ ਗਿਆ ਲੋਕਾਂ ਦਾ, ਤੈਨੂੰ ਕਾਹਦੇ ਆਖੀਏ।
ਬੁਰਾ ਹਾਲ ਜੀ।
ਰੋਟੀ ਤਾਂ ਕੋਈ ਦੇ ਕੇ ਰਾਜੀ ਨਹੀਂ।
ਨਹੀਂ, ਰੋਟੀ ਦਾ ਨਾ, ਉਹਦਾ ਨਾ, ਜੇ ਗੱਲਾਂ ਜਦੋਂ ਆਪਾਂ ਚੱਲਦੀਆਂ ਬਾਹਲੀਆਂ ਡੂੰਘੀਆਂ ਚੱਲ ਪੈਂਦੀਆਂ। ਹਾਂ। ਜਦੋਂ ਜੱਟ ਪੁੱਤ ਵਿਆਹੁੰਦਾ ਨਾ ਬਈ, ਵਿਆਹੁੰਦਾ ਨਾ ਪੁੱਤ, ਉਦੋਂ ਆਪਾਂ ਇੰਨਾ ਕੁ ਮੈਂ ਮੂੰਹ ਅੱਡ ਲੈਣੇ ਆ, ਠੀਕ ਹੈ, ਆਪਾਂ ਨੂੰ ਗਾਲਾਂ ਵੀ ਮਿਲਣੀਆਂ, ਕਮੈਂਟ ਵੀ ਬਹੁਤ ਮਿਲਣੇ ਆ।
ਹਾਂ ਹਾਂ,
ਅਗਲੇ ਕਈ ਭਰਾਵਾਂ ਨੇ ਐਂ ਵੀ ਲਿਖ ਦੇਣਾ ਵੀ ਯਾਰ ਜਦੋਂ ਤੁਸੀਂ ਵਿਆਹੇ ਸੀਗੇ ਤੇ ਤੁਹਾਡੇ ਪਿਓ ਨੇ ਕਿਹੜਾ ਮੂੰਹ ਨਹੀਂ ਅੱਡਿਆ ਹੋਣਾ।
ਸਹੀ ਗੱਲ ਆ।
ਅੱਡੇ ਸੀ ਭਰਾਵਾ, ਅਸੀਂ ਹਕੀਕਤ ਹੀ ਦੱਸਦੇ ਆਂ। ਹਾਂ। ਕਿਹੜਾ ਝੂਠ ਬੋਲਣ ਲੱਗੇ ਆਂ। ਉਦੋਂ ਅਗਲਾ ਕਹਿੰਦਾ ਵੀ ਮੇਰੇ ਮੁੰਡੇ ਨੂੰ 10 ਕਿੱਲੇ ਆਉਂਦੇ ਆ ਤੇ ਕਿੱਲੇ ਦਾ 2 ਲੱਖ ਚੱਲਦਾ ਹੈ ਨਾ।
ਹਾਂ, ਚੱਲਦਾ 2 ਲੱਖ।
ਤੇ ਫਿਰ ਉਹ ਅਗਲਾ ਵੀ, ਹਾਂ, ਤੇ ਅਗਲਾ ਵੀ ਸ਼ਰਤਾਂ ਪਤਾ ਕੀ ਧਰਦਾ ਹੈ ਕਿ ਕੁੜੀ ਸਾਡੀ ਗੋਹਾ ਨਾ ਸਿੱਟੂਗੀ।
ਸਾਡੀ ਕੁੜੀ ਨੇ ਹੱਥ ਨਹੀਂ ਲਾਉਣਾ ਕੰਮ ਨੂੰ, ਹਨਾ, ਵੀ ਅਸੀਂ ਰੋਟੀ ਬਸ ਦੋ ਜੀਆਂ ਦੀ ਲਾਉਣੀ ਆ। ਅੱਵਲ ਤਾਂ ਜੋ ਵੀ ਟਾਈਮ ਗਿਆ ਚਲਾ, ਅਗਲਾ ਆਂਹਦਾ ਬਾਹਰ ਚੱਲੋ।
ਤੈਨੂੰ ਮੈਂ ਹੋਰ ਦੱਸਦਾ ਇੱਕ ਗੱਲ।
ਹਾਂ।
ਕੋਈ ਜ਼ਮਾਨਾ ਹੁੰਦਾ ਸੀ ਜਦੋਂ ਮੰਨ ਲਾ ਵੀ ਆਪਣੇ ਦਾਦੇ ਲਾ ਲਾ ਵਿਆਹੇ ਯਾਰ, ਹਨਾ, ਜਾਂ ਦਾਦਿਆਂ ਤੋਂ ਬਾਅਦ ਚ ਲਾ ਲਾ, ਹਨਾ।
ਹਾਂ ਹਾਂ।
ਵੀ ਉਦੋਂ ਕੋਈ ਪੁੱਛਦਾ ਨਹੀਂ ਹੁੰਦਾ ਸੀਗਾ, ਉਦੋਂ ਕੰਮ ਕਾਰ ਨਹੀਂ ਪੁੱਛਦਾ ਸੀ ਕੋਈ।
ਕੰਮ ਕਾਰ।
ਮੰਨ ਲਾ ਵੀ ਉਦੋਂ ਰਿਸ਼ਤੇ ਪੱਕ ਠੱਕ ਹੋਏ ਦੇ ਕੰਮ ਉਦੋਂ ਕਰਦੇ ਹੀ ਹੁੰਦੇ ਸੀ ਨਾ।
ਹਾਂ ਹਾਂ।
ਫੇਰ ਉਦੋਂ ਬਾਅਦ ਦਾ ਜ਼ਮਾਨਾ ਆਇਆ, 10 ਸਾਲ, 15 ਸਾਲ, 20 ਸਾਲ ਜਾ ਵੜਾ ਤੂੰ ਅੱਗੇ, ਇੱਧਰ ਨੂੰ ਆ ਜਾ ਆਪਣੇ ਵਾਲੇ ਪਾਸੇ ਨੂੰ।
ਠੀਕ ਹੈ।
20 ਸਾਲ ਇੱਧਰਲੇ ਪਾਸੇ ਆ ਜਾ, ਹਨਾ। ਉਦੋਂ ਜਦੋਂ ਉਹਨਾਂ ਟਾਈਮਾਂ 'ਚ ਰਿਸ਼ਤੇ ਹੁੰਦੇ ਸੀਗੇ, ਉਦੋਂ ਕੀ ਪੁੱਛਦੇ ਸੀਗੇ, ਕੰਮ ਕਾਰ ਤਾਂ ਕਰਦੇ ਹੀ ਕਰਦੇ ਆ ਨਾ, ਹਾਂ। ਵੀ ਨਾਲ ਭਾਈ ਹੋਰ ਕੋਈ ਕੰਮ, ਜਿਵੇਂ ਲੀੜੇ ਸਿਉਣਾ।
ਹਾਂ ਹਾਂ।
ਹਨਾ, ਇਹ ਸਭ ਤੋਂ ਵੱਡੀ ਉਹ ਸੀਗੀ ਵੀ ਸਾਡੀ ਕੁੜੀ ਸਾਰਾ ਕੰਮ ਕਾਰ ਮੰਨ ਲਾ ਵੀ ਗੋਹਾ ਵੀ ਸਿੱਟੂ, ਧਾਰਾਂ ਵੀ ਚੋਊ, ਪੱਠੇ ਵੀ ਪਾਊ, ਪਸ਼ੂ ਡੰਗਰ ਸਾਂਭੂ।
ਸਾਰਾ ਕੰਮ ਕਰਦੀ ਘਰ ਦਾ। ਤੇ ਅੱਜ ਵਾਲੀਆਂ ਬਾਰੇ ਕੀ ਦੂਆ?
ਤੇ ਉਸ ਤੋਂ ਇਹ ਜ਼ਮਾਨਾ ਮੈਂ ਤੈਨੂੰ ਦੱਸ ਦੇਣਾ, ਜ਼ਮਾਨਾ ਜਿਵੇਂ ਜਿਵੇਂ ਅੱਗੇ ਜਾਈ ਜਾਂਦਾ ਨਾ, ਹਾਂ, ਵੀ ਉਦੋਂ ਰੋਟੀ ਪਾਣੀ ਦਾ ਇਹ ਹੁੰਦਾ ਸੀਗਾ। ਉਸ ਤੋਂ ਬਾਅਦ ਜਿਹੜਾ ਆ ਗਿਆ ਹੁਣ ਸਾਡੇ ਵਾਲਾ ਜ਼ਮਾਨਾ, ਮੈਂ ਵਿਆਹਿਆ ਗਿਆ, ਤੇਰੇ ਤੂੰ ਤਾਂ ਗੱਲ ਮੈਥੋਂ ਛੋਟਾ ਹੈ ਬਹੁਤ, ਹੈ ਨਾ?
ਛੋਟੇ ਆ।
ਠੀਕ ਹੈ, ਤੇਰਾ ਤਾਂ ਵਿਆਹ ਹੋਇਆ ਹੀ ਨਹੀਂ ਹੋਣਾ ਅਜੇ ਨਾ।
ਨਹੀਂ ਹੋਇਆ।
ਨਹੀਂ ਹੋਇਆ ਨਾ?
ਹਾਂ।
ਠੀਕ ਹੈ, ਤੂੰ ਬਹੁਤ ਖੁਸ਼ਕਿਸਮਤ ਹੋਏਗਾ ਜੇ ਤੈਨੂੰ ਮੰਨ ਲਾ ਹੋਟਲ ਤੋਂ ਰੋਟੀ ਨਾ ਮੰਗਾਉਣੀ ਪਿਆ ਕਰੇ।
ਹੋਟਲ ਤੋਂ?
ਹਾਂ।
ਫਿਰ ਆਪਾਂ ਐਂ ਕਰੀਏ, ਹੋਟਲ ਲੱਭੀਏ ਨਾ ਚੰਗਾ ਜਿਹਾ, ਹੁਣੇ ਲੱਭ ਲਈਏ, ਵੀ ਬਾਅਦ ਦੀਆਂ ਗੱਲਾਂ ਬਾਅਦ
ਦੀਆਂ। ਦੱਸ ਦੇਣਾ, ਸਾਡੇ ਵਾਲੇ ਜ਼ਮਾਨੇ 'ਚ, ਸਾਡੇ ਵਾਲੇ ਜ਼ਮਾਨੇ ਥੋੜਾ ਸਟੈਂਡਰਡ ਥੋੜਾ ਜਿਹਾ ਸਾਡੇ ਥੋੜਾ ਜਿਹਾ ਹਾਈ ਹੋਇਆ ਸੀਗਾ।
ਅੱਛਾ।
ਹੁਣ ਮੈਂ ਤੈਨੂੰ ਆਪਦੇ ਰਿਸ਼ਤੇ ਦੀ ਗੱਲ ਦੱਸ ਦੇਣਾ, ਸੱਚੀ ਹੈ ਇਹ, ਰਿਐਲਿਟੀ ਹੈ।
ਅੱਛਾ।
ਮੈਨੂੰ ਬੰਦਾ ਰਿਸ਼ਤਾ ਕਰਾਵੇ।
ਹਾਂ।
ਉਹ ਕਹਿੰਦਾ ਮੇਰੇ ਕੋਲੇ ਰਿਸ਼ਤੇ ਦੋ ਆ ਰਹੀ ਆ।
ਅੱਛਾ।
ਮੈਂ ਰਿਸ਼ਤਾ ਤਾਂ ਇੱਕ ਹੀ ਹੁੰਦਾ ਹੁੰਦਾ ਹੈ। ਕਹਿੰਦਾ ਕਹਾਣੀ ਸੁਣੀ ਚੱਲ। ਹਾਂ, ਆਪਸ਼ਨ ਮਿਲ ਗਈ। ਪਹਿਲੀ ਆਪਸ਼ਨ 'ਚ ਕਹਿੰਦਾ ਬੰਦਾ, ਕਹਿੰਦਾ ਵੀ ਬੜੀ ਸੋਹਣੀ ਹੈ। ਮੈਂ ਆਪ ਦੇ ਨਹੀਂ ਝਾਕਿਆ ਯਾਰ।
ਅੱਛਾ।
ਹਾਂ ਜੀ।
ਵੀ ਆਪਾਂ
ਇਹ ਮੈਂ ਕਿਹਾ ਆਪਾਂ ਅਗਲੇ ਦੀ ਕੁੜੀ ਤੇ ਕਿਹੜੇ ਬਾਹਲੀ ਸੋਹਣੀ ਤੇ ਆਪਾਂ ਹਾਂ, ਹਨਾ, ਰੜੇ ਹੋਏ ਆ ਪੂਰੇ।
ਪੱਕੇ ਰੰਗ ਦੇ ਆ। ਰੜੇ ਹੋਏ ਆ।
ਅੱਛਾ, ਮੈਂ ਕਿਹਾ ਚੱਲ, ਮੈਂ ਡੂੰਘਾਈ ਤੱਕ ਜਾਂਦਾ ਹੁੰਦਾ ਗੱਲ।
ਇਹ ਵੀ ਇੱਕ ਨਿਸ਼ਾਨੀ ਆ ਪੱਕੇ ਰੰਗ ਦੀ।
ਹਾਂ, ਮੈਂ ਤੈਨੂੰ ਗੱਲ
ਰੋਕਦਾ ਢਿੱਲੋਂ। ਇਹ ਵੀ ਇੱਕ ਨਿਸ਼ਾਨੀ, ਜਿਹੜਾ ਬੰਦਾ ਕੰਮ ਕਰਦਾ, ਰੰਗ ਉਹਦਾ ਹੀ ਪੱਕਾ ਹੁੰਦਾ।
ਕੰਮ ਤਾਂ ਮੈਂ ਘੱਟ ਹੀ ਕਰਦਾ।
ਅੱਛਾ।
ਹਾਂ, ਕੰਮ ਤਾਂ ਮੈਂ ਘੱਟ ਹੀ ਕਰਦਾ।
ਅੱਛਾ।
ਊਂ ਕਾਲੇ ਆ ਅਸੀਂ।
ਊਂ ਹੀ ਕਾਲੇ ਆ।
ਊਂ ਹੀ ਕਾਲੇ ਆ। ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਚੱਲ ਵੀ ਤੂੰ ਮੈਨੂੰ ਪਹਿਲਾਂ ਪੱਕੇ ਰੰਗ, ਸੌਰੀ, ਗੋਰੇ ਰੰਗ ਕੰਨੀ ਆ ਜਾ।
ਅੱਛਾ।
ਕਹਿੰਦਾ ਵੀ ਸ਼ਰਤਾਂ ਵਾਹਵਾ ਹੈ। ਮੈਂ ਕਿਹਾ ਵੀ ਦੱਸ।
ਦੱਸ।
ਕਹਿੰਦਾ ਇੱਕ ਤਾਂ ਵੀ ਉਹ ਕੱਚੇ ਵਿਹੜੇ 'ਚ ਪੈਰ ਨਹੀਂ ਲਾਉਂਦੀ। ਅੱਛਾ। ਮੈਂ ਕਿਹਾ ਵੀ ਵਿਹੜਾ ਤਾਂ ਸਾਡਾ ਕੱਚਾ ਹੈ। ਚੱਲ ਕਹਿੰਦਾ ਫਰਸ਼ ਲੱਗ ਜੂਗੀ। ਅੱਛਾ। ਮੈਂ ਕਿਹਾ ਚੱਲ ਐਡਜਸਟ ਕਰ ਲਾਂ। ਹਾਂ, ਜਦੋਂ ਵਿਆਹ ਕਰਾਉਣਾ ਹੈ ਵੀ ਪਿੰਡ 'ਚ ਛੜੇ ਵੱਜਾਂਗੇ।
ਕਰ ਲਾਂਗੇ।
ਦੂਜੀ ਸ਼ਰਤ ਆ। ਕਹਿੰਦਾ ਬਈ ਗੋਹਾ ਨਹੀਂ ਸੁੱਟਣਾ।
ਗੋਹਾ ਨਹੀਂ ਸੁੱਟਣਾ।
ਇੱਥੇ ਆ ਕੇ ਮੈਂ ਵੀਰ ਗਿਆ ਬਈ।
ਅੱਛਾ, ਤੀਜੀ ਸ਼ਰਤ ਸੁਣੀ ਫਿਰ?
ਤੀਜੀ ਸੁਣਨ ਦੀ ਲੋੜ ਹੀ ਨਹੀਂ ਪਈ ਬਈ।
ਬਸ ਮੋੜ ਤਾ ਉੱਥੋਂ ਹੀ।
ਉੱਥੋਂ ਮੋੜਿਆ ਨਹੀਂ। ਕਹਿੰਦਾ ਕਿਵੇਂ ਐ? ਮੈਂ ਕਿਹਾ ਵੀ ਆਪਾਂ ਨਹੀਂ ਸੈੱਟ ਆਉਂਦਾ ਆਪਣਾ ਕੰਮ। ਅੱਛਾ। ਇੱਕ ਤਾਂ ਦੇਖ ਆਪਾਂ ਜੇ ਮੰਨ ਲਾ ਵੀ ਕਲੀ ਚ ਕਾਂ ਡਿੱਗਿਆ ਹੁੰਦਾ ਹੈ। ਆਪਾਂ ਉਵੇਂ ਆਪਾਂ ਉਵੇਂ ਆ, ਹਨਾ।
ਆਪਾਂ ਉਵੇਂ ਦੇ।
ਦੂਜੀ ਗੱਲ ਵੀ ਮੈਂ ਕਿਹਾ ਆਪਣੇ ਹਿਸਾਬ ਕਿਤਾਬ ਤੋਂ ਬਾਹਰ ਆ, ਨਾ ਤਾਂ ਆਪਾਂ ਨੂੰ ਵਿਹੜੇ 'ਚ ਫਰਸ਼ ਲੱਗੇ ਤੇ ਨਾ ਆਪਾਂ ਤੋਂ ਗੋਹਾ ਸੁੱਟਿਆ।
ਕੱਲ ਨੂੰ ਨਿਭਣੀ ਨਹੀਂ ਆਪਣੀ।
ਨਿਭਣੀ।
ਠੀਕ ਹੈ, ਅੱਜ ਜਵਾਬ ਦਿੱਤਾ ਚੰਗਾ।
ਮੈਂ ਕਿਹਾ ਵੀ ਹੁਣ ਦੂਸਰੇ ਪਾਸੇ ਆਇਆ। ਅੱਛਾ। ਦੂਸਰੇ ਪਾਸੇ ਜਦੋਂ ਮੈਂ ਕਹਿੰਦਾ ਯਾਰ ਰੰਗ ਸਾਂਵਲਾ ਹੈ। ਸਾਲੀ ਅੰਦਰੋਂ ਖੁਸ਼ੀ ਜਿਹੀ ਹੋਈ।
ਠੀਕ ਹੈ।
ਮੈਂ ਕਿਹਾ ਵੀ ਆਹ ਕੰਮ ਬਣ ਜੂ ਆਪਣਾ।
ਹਾਂ, ਪਹਿਲਾਂ ਹੀ ਪੋਜ਼ਿਟਿਵ ਵਾਈਬ ਆ।
ਪਹਿਲਾਂ positive। ਹਾਂ। ਮੈਂ ਕਿਹਾ ਰੰਗ ਤਾਂ ਆਪਣਾ ਵੀ ਸਾਂਵਲਾ ਹੀ ਹੈ, ਸਾਂਵਲੇ ਤੋਂ ਵੀ ਮਾੜੇ ਜਿਹੇ ਕਾਲੇ ਕੰਨੀ ਪੈਂਦੇ ਹੋਵਾਂਗੇ।
ਹਾਂ ਹਾਂ।
ਤੇ ਦੂਸਰਾ ਕਹਿੰਦਾ ਬਈ ਕੰਮ ਸਾਰਾ ਕਰੂ। ਮੈਂ ਕਿਹਾ ਵੀ ਸਾਰਾ ਕੰਮ ਕੀ? ਕਹਿੰਦਾ ਰੋਟੀ ਟੁੱਕ ਸਾਰਾ। ਅੱਛਾ। ਮੈਂ ਕਿਹਾ ਕਲੀਅਰ ਹੈ।
ਠੀਕ ਹੈ।
ਕਹਿੰਦਾ ਪਸ਼ੂਆਂ ਦਾ ਗੋਹਾ ਕੂੜਾ। ਮੈਂ ਕਿਹਾ ਤੇ ਲੱਜ ਤਾਂ ਗਈ ਓਏ। ਮੈਂ ਕਿਹਾ ਯਾਰ ਇਹ ਤਾਂ ਚੱਲ ਠੀਕ ਹੈ, ਮੈਨੂੰ ਮੈਂ ਕਿਹਾ ਕੱਚੇ ਥਾਂ ਤੋਂ ਬੜਾ ਡਰ ਲੱਗਦਾ ਹੈ।
ਟੋਟਲ ਸਾਰੇ ਕੰਮ ਕਰ ਲਏ।
ਸਾਰੇ ਕੰਮ ਕਰਨੇ ਆ। ਮੈਂ ਤਾਂ ਐਂ ਲੱਕੀ ਸਮਝਦਾ।
ਠੀਕ।
ਤੇ ਹੁਣ ਆ ਗਈ ਗੱਲ ਜਿਹੜੇ ਤੁਸੀਂ ਵਿਆਹੇ ਜਾਣੇ, ਹਾਂ, ਜਾਂ ਜਿਹੜੇ ਆਉਣ ਵਾਲੇ ਨੇ ਵਿਆਹੇ ਜਾਣੇ ਆ।
ਹਾਂ ਹਾਂ।
ਤੇ ਉਹਨਾਂ ਦਾ ਦੱਸੀਂ ਫਿਰ ਕੀ ਹਾਲ ਹੋਣਾ ਤੁਹਾਡਾ? ਤੁਹਾਡਾ ਹਾਲ ਦੱਸੇ ਕੀ।
ਮੈਂ ਤਾਂ ਤੈਨੂੰ ਐਵੇਂ ਆਖਾਂ ਫਿਰ
ਸਾਨੂੰ ਕਹਿ ਤਾਂ ਦਿੰਦੇ ਤੁਸੀਂ। ਹਾਂ। ਕਈ ਵਾਰੀ ਚੌੜ ਕਰਦੇ ਕਹਿ ਦੇ ਵੀ ਜਿਵੇਂ ਮੇਰਾ 87 ਜਨਮ ਹੈ।
ਓਲਡ ਮਾਡਲ ਹੈ।
ਹਾਂ। ਵੀ 90 92 ਵਾਲੇ, 90 92 ਵਾਲੇ ਵੀ ਵਿਆਹੇ ਗਏ।
ਹਾਂ, ਵਿਆਹੇ ਗਏ।
95 ਵਾਲੇ ਵੀ ਤਕਰੀਬਨ ਤਕਰੀਬਨ ਵਿਆਹੇ ਗਏ।
ਹੁਣ ਤਾਂ ਯਾਰ 3 ਵਾਲੇ ਵੀ ਵਿਆਹੇ ਗਏ।
ਸਮਝਿਆ ਗੱਲ?
ਹਾਂ।
ਜਿਹੜੇ ਹੁਣ ਤੁਸੀਂ ਹੋ, ਤੁਸੀਂ ਇੱਕ ਦਿਨ ਸਾਨੂੰ, ਹੁਣ ਤਾਂ ਸਾਨੂੰ ਤੁਸੀਂ ਕਹਿੰਦੇ ਯਾਰ ਤੁਸੀਂ ਰੌਲੇ ਵਾਲੇ ਜੇ।
ਹਾਂ ਹਾਂ। ਹਾਂ ਹਾਂ।
ਤੇ ਇੱਕ ਦਿਨ ਤੁਸੀਂ ਨਾ ਐਂ ਕਿਹਾ ਕਰੋਗੇ ਵੀ ਬਾਈ ਉਹ ਜੇ ਰੌਲੇ ਵੇਲੇ ਦਾ ਜਨਮ ਹੁੰਦਾ ਵਧੀਆ ਰਹਿੰਦਾ।
ਵਧੀਆ ਸੀ ਇਹ।
ਹਨਾ?
ਨਜ਼ਾਰੇ ਸੀ ਨਾ।
ਨਜ਼ਾਰੇ ਸੀ ਨਾ। ਤੇ ਦੋਸਤੋ, ਇਹ ਸਾਡੀਆਂ ਸਿੱਧੀਆਂ ਤੇ ਕਮਲੀਆਂ ਗੱਲਾਂ ਸੀਗੀਆਂ, ਹਨਾ?
ਹਾਂ, ਕਿਵੇਂ ਦੀ
ਵਧੀਆ ਲੱਗੀਆਂ ਤਾਂ ਕਮੈਂਟ ਕਰ ਦਿਓ, ਹਨਾ?
ਕਮੈਂਟ, ਲਾਈਕ, ਸ਼ੇਅਰ।
ਜੇ ਕੋਈ ਕਮੀ ਹੋਈ ਹਾਂ, ਤੇ ਜੇ ਕੋਈ ਹੋਰ ਤੁਹਾਡੇ ਕੋਲ ਕਿਸੇ ਕੋਲ ਕਨਸੈਪਟ ਹੋਇਆ ਨਾ ਬੋਲਣ ਵਾਸਤੇ, ਸਾਨੂੰ ਕਨਸੈਪਟ ਦੱਸ ਦਿਓ, ਉਸ ਤੋਂ ਬਾਅਦ ਅਸੀਂ ਸਾਰੀ ਪੋਸਟ ਆਪੇ ਲਾ ਦੇਣੀ ਹੈ, ਹਨਾ?
ਤੇ ਉਹ ਜ਼ਰੂਰ ਦੱਸਿਓ।
ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।